ਹੁਣ ਦੀ ਵੱਡੀ ਖਬਰ ਜੋ ਕਿ ਸਾਹਮਣੇ ਆ ਰਹੀ ਹੈ ਲੁਧਿਆਣਾ ਤੋਂ। ਲੁਧਿਆਣਾ ਤੋਂ ਆਮ ਆਦਮੀ ਪਾਰਟੀ ਦੇ ਵਿਧਾਇਕ ਕੁਲਵੰਤ ਸਿੰਘ ਸਿੱਧੂ ਨੂੰ ਗੁਰਪ੍ਰਤਾਪ ਸਿੰਘ ਪੰਨੂ ਨੇ ਇੱਕ ਵੀਡੀਓ ਰਾਹੀਂ ਸਿੱਧੀ ਧਮਕੀ ਦਿੱਤੀ ਹੈ, ਜਿਸ ਵਿੱਚ ਉਹਨਾਂ ਨੇ ਆਮ ਆਦਮੀ ਪਾਰਟੀ ਦੇ ਆਤਮਾ ਨਗਰ ਤੋਂ ਵਿਧਾਇਕ ਕੁਲਵੰਤ ਸਿੰਘ ਸਿੱਧੂ ਨੂੰ ਕਿਹਾ ਹੈ ਕਿ ਤੂੰ ਬੰਦੂਕ ਦੀ ਨੋਕ ਤੇ ਡਾਕਟਰ ਬੀ ਆਰ ਅੰਬੇਦਕਰ ਦੀ ਮੂਰਤੀ ਦੀ ਰੱਖਿਆ ਕੀਤੀ ਸੀ, ਪਰ ਹੁਣ ਤੇਰੀ ਰੱਖਿਆ ਕੌਣ ਕਰੇਗਾ? ਵੱਡਾ ਸਵਾਲ ਖੜਾ ਹੁੰਦਾ ਹੈ ਇਸ ਮੌਕੇ ਤੇ ਪੰਜਾਬ ਦੇ ਲਾਅ ਐਂਡ ਆਰਡਰ ਤੇ। ਇਸ ਮੌਕੇ ਤੇ ਕੁਲਵੰਤ ਸਿੰਘ ਸਿੱਧੂ ਨੇ ਵੀ ਗੁਰਪ੍ਰਤਾਪ ਸਿੰਘ ਪੰਨੂ ਨੂੰ ਜਵਾਬ ਦਿੰਦਿਆਂ ਕਿਹਾ ਹੈ ਕਿ ਮੇਰੀ ਰੱਖਿਆ ਮੇਰਾ ਪਿਤਾ ਬਾਬਾ ਦੀਪ ਸਿੰਘ, ਜੋ ਕਿ ਚੌਵੀ ਘੰਟੇ ਮੇਰੇ ਅੰਗ ਸੰਗ ਰਹਿੰਦਾ ਹੈ, ਉਹ ਕਰੇਗਾ। ਇਸ ਮੌਕੇ ਤੇ ਬੋਲਦਿਆਂ ਵਿਧਾਇਕ ਕੁਲਵੰਤ ਸਿੰਘ ਸਿੱਧੂ ਨੇ ਕਿਹਾ ਕਿ ਉਹਨਾਂ ਨੂੰ ਹਜੇ ਹੁਣੇ-ਹੁਣੇ ਹੀ ਪਤਾ ਲੱਗਿਆ ਹੈ ਕਿ ਉਹਨਾਂ ਨੂੰ ਬਾਹਰੋਂ ਇਸ ਤਰ੍ਹਾਂ ਦੀ ਕੋਈ ਧਮਕੀ ਆਈ ਹੈ। ਹਲੇ ਉਹਨਾਂ ਨੇ ਇਹ ਵੀ ਕਲੀਅਰ ਕੀਤਾ ਕਿ ਉਹਨਾਂ ਨੂੰ ਇਸ ਸੰਬੰਧੀ ਪੂਰੀ ਜਾਣਕਾਰੀ ਨਹੀਂ ਹੈ, ਪਰ ਉਹਨਾਂ ਨੇ ਕਿਹਾ ਕਿ ਉਹਨਾਂ ਨੂੰ ਹੁਣੇ-ਹੁਣੇ ਹਜੇ ਇਸ ਬਾਰੇ ਪੂਰਾ ਪਤਾ ਲੱਗਿਆ ਹੈ। ਇਸ ਮੌਕੇ ਤੇ ਜਦੋਂ ਡਾਕਟਰ ਅੰਬੇਦਕਰ ਦੀ ਮੂਰਤੀ ਬਾਰੇ ਉਹਨਾਂ ਨਾਲ ਗੱਲਬਾਤ ਕੀਤੀ ਤਾਂ ਵਿਧਾਇਕ ਸਾਹਿਬ ਨੇ ਕਿਹਾ ਕਿ ਉਹ ਪਹਿਲਾਂ ਤੋਂ ਵੀ ਇਸ ਦੀ ਰੱਖਿਆ ਕਰਦੇ ਆ ਰਹੇ ਹਨ ਅਤੇ ਅੱਗੇ ਤੋਂ ਵੀ ਭਾਰਤ ਰਤਨ ਡਾਕਟਰ ਅੰਬੇਦਕਰ ਦੀ ਮੂਰਤੀ ਦੀ ਰੱਖਿਆ ਕਰਨ ਲਈ ਖੜੇ ਰਹਿਣਗੇ। ਗੱਲਬਾਤ ਕਰਦੇ ਹਾਂ ਤੇ ਜਾਣਕਾਰੀ ਲੈਂਦੇ ਹਾਂ ਇਸ ਪੂਰੇ ਮਾਮਲੇ ਦੀ।
ਜੈ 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 ਭੀਮ, ਜੈ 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 ਭੀਮ।
ਵਾਹਿਗੁਰੂ ਜੀ ਕਾ ਖਾਲਸਾ। ਅੱਜ ਮੈਂ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਦੇ ਚੌਂਤੀਵੇਂ ਜਨਮ ਦਿਹਾੜੇ ਦੀ ਸਮੁੱਚੇ ਹਲਕਾ ਆਤਮਨਗਰ ਨਿਵਾਸੀਆਂ ਨੂੰ, ਸਮੂਹ ਪੰਜਾਬੀਆਂ ਨੂੰ, ਦੇਸ਼ ਵਾਸੀਆਂ ਨੂੰ ਬਹੁਤ-ਬਹੁਤ ਮੁਬਾਰਕਬਾਦ ਦਿੰਦਾ ਤੇ ਪ੍ਰਮਾਤਮਾ ਦੇ ਚਰਨਾਂ 'ਚ ਅਰਦਾਸ ਕਰਦਾ ਕਿ ਸਾਨੂੰ ਪੰਜਾਬੀਆਂ ਨੂੰ, ਸਾਨੂੰ ਭਾਰਤੀਆਂ ਨੂੰ ਬਾਬਾ ਸਾਹਿਬ ਭੀਮ ਰਾਓ ਤੇ ਅੰਬੇਦਕਰ ਜੀ ਦੇ ਪਾਏ ਪੂਰਨਿਆਂ ਤੇ ਚੱਲ ਕੇ ਆਪਣੇ ਦੇਸ਼ ਦੀ ਉੱਨਤੀ ਤੇ ਤਰੱਕੀ ਵਿੱਚ ਹਿੱਸਾ ਪਾਉਣਾ। ਕੁਝ ਫੁੱਟ ਪਾਊ ਤਾਕਤਾਂ ਦੇਸ਼ ਨੂੰ ਤੋੜਨ ਦਾ ਯਤਨ ਕਰਦੀਆਂ ਨੇ ਤੇ ਉਹਨਾਂ ਨੂੰ ਤਾੜਨਾ ਵੀ ਕਰਦੇ ਆ ਕਿ ਪੰਜਾਬੀਆਂ ਦੇ ਹਿੱਕ ਵਿੱਚ ਬੜੀ ਜਾਨ ਆ ਕਿ ਜਿਹੜਾ ਤੁਸੀਂ ਧਰਮ ਦੇ ਨਾਂ ਤੇ ਵੰਡੀਆਂ ਪਾਉਂਦੇ ਹੋ, ਪੰਜਾਬ ਨੂੰ, ਸਾਡੇ ਦੇਸ਼ ਨੂੰ ਲੁੱਟਣ ਕੁੱਟਣ ਦਾ ਯਤਨ ਕਰਦੇ ਹੋ, ਤੁਹਾਨੂੰ ਤੁਹਾਡੇ ਮਨਸੂਬਿਆਂ ਵਿੱਚ ਕਾਮਯਾਬ ਨਹੀਂ ਹੋਣ ਦਿਆਂਗੇ। ਬਾਬਾ ਦੀਪ ਸਿੰਘ ਦਾ ਪੁੱਤਰ ਅੱਜ ਇਸੇ ਭੀਮ ਰਾਓ ਅੰਬੇਦਕਰ ਜੀ ਦੇ ਬੁੱਤ ਦੇ ਅੱਗੇ ਬੰਦੂਕ ਲੈ ਕੇ ਇਸ ਕਰਕੇ ਖੜਾ ਕਿ ਕੁਝ ਸ਼ਰਾਰਤੀ ਅਨਸਰਾਂ ਨੇ ਇਹ ਧਮਕੀ ਦਿੱਤੀ ਹੈ ਕਿ ਇਹਨਾਂ ਬੁੱਤਾਂ ਦਾ ਅਸੀਂ ਨਿਰਾਦਰ ਕਰਾਂਗੇ। ਬਾਬਾ ਰਾਓ ਭੀਮ ਭੀਮ ਰਾਓ ਅੰਬੇਦਕਰ ਜੀ ਦੇ ਬੱਚਿਆਂ ਦੇ ਵਿੱਚ ਇੰਨੀ ਜਾਨ ਹੈਗੀ ਆ ਜੇ ਕਿ ਆਪਣੇ ਵਾਰਸਾਂ ਦਾ, ਆਪਣੇ ਸਾਡੇ ਪੁਰਖਾਂ ਦੇ ਬੁੱਤਾਂ ਦੀ, ਉਹਨਾਂ ਦੇ ਪਰਿਵਾਰਾਂ ਦੀ ਰੱਖਿਆ ਕਰ ਸਕੀਏ। ਅੱਜ ਜਿੰਨੀ ਸਾਰੀ ਟੀਮ ਹੈ, ਅੱਜ ਅਸੀਂ ਸਾਰੇ ਇਸ ਬੁੱਤ ਤੇ ਖੜ ਕੇ ਰਾਤ ਤੱਕ ਪਹਿਰਾ ਦਿਆਂਗੇ। ਜਿਹਨੇ ਕਿਸੇ ਨੇ ਵੀ ਜਦੋਂ ਆਉਣਾ ਨਿਰਾਦਰ ਕਰਨਾ, ਉਹਨੂੰ ਜੀ ਆਇਆਂ ਕਹਿਣਾ ਤੇ ਮੈਂ ਕਹਿੰਦਾ ਵੀ ਤੁਰ ਕੇ ਤਾਂ ਤੁਸੀਂ ਆਪਣੇ ਪੈਰਾਂ ਤੇ ਆਓਗੇ ਤੇ ਜਾਓਗੇ ਸਟਰਕਚਰ ਤੇ ਪੈ ਕੇ, ਤੁਹਾਨੂੰ ਮੈਂ ਵਿਸ਼ਵਾਸ ਦਿਵਾਉਣਾ। ਤੁਹਾਡਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਕ ਨਾ ਤੁਹਾਨੂੰ ਲਗਾਤਾਰ ਧਮਕੀਆਂ ਮਿਲ ਰਹੀਆਂ ਨੇ, ਕੀ ਕਾਰਨ ਹੈ, ਕੀ ਗੱਲਬਾਤ ਆ?
ਆ ਮੈਨੂੰ ਤਾਂ ਹੁਣੇ ਮੀਡੀਆ ਵਾਲਿਆਂ ਨੇ ਦੱਸਿਆ ਵੀ ਕੋਈ ਕਿਸੇ ਨੇ ਬਾਹਰੋਂ ਤੁਹਾਨੂੰ ਧਮਕੀ ਦਿੱਤੀ ਹੈ। ਤੇ ਮੈਂ ਕਿਹਾ ਵੀ ਧਮਕੀ ਕੀ ਕਹਿੰਦੇ ਨੇ? ਤਾਂ ਉਹ ਕਹਿੰਦੇ ਨੇ ਵੀ ਜਿਹੜੀ ਬੁੱਤ ਦੀ ਸੁਰੱਖਿਆ ਉਹ ਤਾਂ ਤੁਸੀਂ ਬੰਦੂਕ ਲੈ ਕੇ ਖੜ੍ਹ ਕੇ ਕਰਤੀ, ਤੁਹਾਡੀ ਸੁਰੱਖਿਆ ਕੌਣ ਕਰੂਗਾ? ਤੇ ਮੈਂ ਉਹਨਾਂ ਨੂੰ ਦਿਖਾਉਣਾ ਚਾਹੁੰਦਾ ਵੀ ਮੇਰੀ ਸੁਰੱਖਿਆ ਚੌਵੀ ਘੰਟੇ ਮੇਰਾ ਬਾਪੂ ਕਰਦਾ, ਤੇ ਮੈਨੂੰ ਇਦੋਂ ਬਾਅਦ ਮੈਨੂੰ ਕੁਝ ਕਹਿਣ ਦੀ ਲੋੜ ਨਹੀਂ। ਜੇ ਇਹਦੀ ਸੁਰੱਖਿਆ ਕਵਚ ਨੂੰ ਤੋੜ ਸਕਦੇ ਹੋ ਤਾਂ ਜੀ ਆਇਆਂ ਨੂੰ।
ਬੀਤੇ ਦਿਨ ਬੰਦੂਕ ਲੈ ਕੇ ਖੜੇ ਸੀ।
ਮੈਨੂੰ ਤਾਂ ਮੀਡੀਆ ਤੋਂ ਹੀ ਪਤਾ ਲੱਗਿਆ, ਹੁਣ ਕੋਈ ਕਿਤੋਂ ਬਾਹਰੋਂ ਕਿਸੇ ਨੇ ਧਮਕੀ ਦਿੱਤੀ ਹੈ, ਮੈਂ ਹੁਣ ਦੇਖਦਾ ਜਾ ਕੇ। ਤੇ ਸ਼ਿਕਾਇਤ ਦਾ ਪੁੱਛਿਆ ਵੀ ਤੁਸੀਂ ਕੋਈ ਪੁਲਿਸ ਨੂੰ ਸ਼ਿਕਾਇਤ ਕਰੀ ਹੈ, ਮੈਨੂੰ ਪਤਾ ਹੀ ਨਹੀਂ ਸ਼ਿਕਾਇਤ ਕਾਹਦੀ ਕਰਨੀ ਹੈ। ਤੇ ਸਵੇਰੇ ਇੱਥੇ ਬੀਸੀਐਮ ਸਕੂਲ ਦਾ ਪੰਗਾ ਸੀ, ਉਹ ਨਿਪਟਾ ਕੇ ਆਇਆ, ਤਾਂ ਹੁਣ ਮੀਡੀਆ ਵਾਲੇ ਭਰਾ ਨੇ ਦੱਸਿਆ ਵੀ ਕੋਈ ਧਮਕੀ ਆਈ ਹੈ।
ਕੋਈ ਪੁਲਿਸ ਅਧਿਕਾਰੀਆਂ ਨੇ ਤੁਹਾਨੂੰ ਕੋਈ ਇੰਟੈਲੀਜੈਂਸ ਨੇ ਕੋਈ ਦੱਸਿਆ ਹੋਵੇ ਕਿਸੇ ਤਰ੍ਹਾਂ ਦੀ?
ਹਜੇ ਹੁਣ ਜਾ ਕੇ ਦੇਖਦੇ ਆ ਨਾ ਕੀ ਗੱਲ ਕੀ ਹੈ, ਮੈਨੂੰ ਅਜੇ ਪੂਰੀ ਜਾਣਕਾਰੀ ਨਹੀਂ ਆ। ਜਿੰਨਾ ਕੁ ਤੁਸੀਂ ਸਵਾਲ ਕਰਿਆ ਓਨਾ ਕੁ ਮੈਂ ਜਵਾਬ ਦੇ ਦਾਂ।
ਪਿਛਲੇ ਦਿਨ ਤੁਸੀਂ ਬੁੱਤ ਦੀ ਰਫਲ ਲੈ ਖੜੇ ਸੀ, ਉਹਨੂੰ ਲੈ ਕੇ
ਬੁੱਤ ਦੀ ਰਾਖੀ ਖੜੇ ਸੀ, ਹੁਣ ਵੀ ਖੜਾਂਗੇ ਜਿੱਥੇ ਲੋੜ ਪਊਗੀ। ਦੇਸ਼ ਦੀ ਏਕਤਾ ਤੇ ਅਖੰਡਤਾ ਦੀ ਖਾਤਰ ਪਹਿਲਾਂ ਵੀ ਖੜਦੇ ਹਾਂ, ਹੁਣ ਵੀ ਖੜਾਂਗੇ, ਕਿਉਂਕਿ ਸਰਕਾਰ ਹੈ, ਸਾਡਾ ਫਰਜ਼ ਹੈ ਵੀ ਆਪਣੇ ਸ਼ਹੀਦਾਂ ਦੀ, ਆਪਣੇ ਕੌਮ ਦੇ ਵਾਰਸਾਂ ਦੀ, ਜਿਨ੍ਹਾਂ ਨੇ ਪੰਜਾਬ ਦੇ ਲਈ, ਭਾਰਤ ਲਈ ਕੁਝ ਕਰਿਆ, ਆਜ਼ਾਦੀ 'ਚ ਰੋਲ ਕਰਿਆ, ਉਹਨਾਂ ਦੇ ਪਰਿਵਾਰਾਂ ਦੀ ਤੇ ਉਹਨਾਂ ਦੀ ਸੁਰੱਖਿਆ ਕਰਨੀ ਸਾਡੇ ਜ਼ਿੰਮੇਵਾਰੀ ਹੈ।